ਥਾਣਾ ਨੂਰਮਹਿਲ ਦੇ ਪਿੰਡ bundala manjki ਵਿਖੇ ਇੱਕ 38 ਸਾਲਾ ਨੌਜਵਾਨ ਵੱਲੋਂ ਜ਼ਹਿਰੀਲੀ ਵਸਤੂ ਪੀ ਕੇ ਜੀਵਨ ਲੀਲਾ ਖਤਮ ਕੀਤੇ ਜਾਣ ਦੀ ਦੁਖਦਾਈ ਖਬਰ ਹੈ। ਮ੍ਰਿਤਕ ਦੀ ਪਛਾਣ ਬਲਵਿੰਦਰ ਸਿੰਘ ਉਰਫ ਬਿੱਲੂ, ਪੁੱਤਰ ਸ਼ਿੰਗਾਰਾ ਸਿੰਘ, ਵਾਸੀ ਪਿੰਡ ਪੁਆਧੜਾ, ਤਹਿਸੀਲ ਫਿਲੌਰ, ਜ਼ਿਲ੍ਹਾ ਜਲੰਧਰ ਵਜੋਂ ਕੀਤੀ ਗਈ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਐਸਐਚਓ ਨੂਰਮਹਿਲ ਪੰਕਜ ਕੁਮਾਰ ਨੇ ਦੱਸਿਆ ਕਿ ਮ੍ਰਿਤਕ ਬਲਵਿੰਦਰ ਸਿੰਘ ਪਿੰਡ bundala manjki ਥਾਣਾ ਨੂਰਮਹਿਲ ਵਿਖੇ ਵਿਆਹਿਆ ਹੋਇਆ ਸੀ। ਉਸ ਦੀ ਪਤਨੀ ਦਾ ਨਾਮ ਹਰਜੀਤ ਕੌਰ ਹੈ, ਜਿਨ੍ਹਾਂ ਦੇ ਵਿਆਹ ਨੂੰ 4 ਸਾਲ ਹੋ ਚੁੱਕੇ ਹਨ ਅਤੇ ਉਹਨਾਂ ਦੇ ਘਰ ਇੱਕ 1.5 ਸਾਲ ਦੀ ਬੱਚੀ ਵੀ ਹੈ। ਬਲਵਿੰਦਰ ਸਿੰਘ ਦੁਬਈ ਵਿਖੇ ਟਰਾਲਾ ਚਲਾਉਣ ਦਾ ਕੰਮ ਕਰਦਾ ਸੀ। ਉਸ ਦੇ ਸਹੁਰੇ ਦਾ ਨਾਮ ਲੈਂਬਰ ਸਿੰਘ, ਸਾਂਢੂ ਜਸਪ੍ਰੀਤ ਸਿੰਘ ਅਤੇ ਸਾਲੇਹਾਰ ਪਰ ਹੈ। ਮ੍ਰਿਤਕ ਬਲਵਿੰਦਰ ਸਿੰਘ ਨੇ ਆਪਣੇ ਸਾਂਢੂ ਨੂੰ ਰੁਪਏ ਉਧਾਰ ਦਿੱਤੇ ਹੋਏ ਸਨ, ਜਿਨ੍ਹਾਂ ਨੂੰ ਵਾਪਸ ਲੈਣ ਬਾਰੇ ਪਰਿਵਾਰ ਵਿੱਚ ਲੜਾਈ ਝਗੜਾ ਰਹਿੰਦਾ ਸੀ। ਇਸੇ ਪਰੇਸ਼ਾਨੀ ਦੇ ਕਾਰਨ ਉਸਨੇ ਕੋਈ ਜ਼ਹਿਰੀਲੀ ਵਸਤੂ ਨਿਗਲ ਕੇ ਆਪਣੀ ਜੀਵਨ ਲੀਲਾ ਖਤਮ ਕਰ ਲਈ। ਇਸ ਘਟਨਾ ਬਾਰੇ ਜਾਣਕਾਰੀ ਦਿੰਦੇ ਹੋਏ ਪਿੰਡ ਬੰਡਾਲਾ ਨਿਵਾਸੀ ਬੀਬੀ ਕੁਲਵਿੰਦਰ ਕੌਰ ਨੇ ਦੱਸਿਆ ਕਿ ਦਰਬਾਰ ਤਕੀਆ ਸ਼ਾਹ ਵਿਖੇ ਹਰ ਸਾਲ ਤੀਆਂ ਦਾ ਮੇਲਾ ਮਨਾਇਆ ਜਾਂਦਾ ਹੈ, ਜਿੱਥੇ ਬਲਵਿੰਦਰ ਸਿੰਘ ਬਿੱਲੂ ਦਾ ਸਹੁਰਾ ਪਰਿਵਾਰ ਚਾਹ ਪਾਣੀ ਦਾ ਲੰਗਰ ਚਲਾ ਰਹੇ ਸਨ। ਉਹਨਾਂ ਦੇ ਮਗਰ ਹੀ ਬਲਵਿੰਦਰ ਸਿੰਘ ਬਿੱਲੂ ਆ ਜਾਂਦਾ ਹੈ, ਜੋ ਉੱਥੇ ਹਾਜ਼ਰ ਲੋਕਾਂ ਨੂੰ ਦੱਸਦਾ ਹੈ ਕਿ ਉਸ ਦੇ ਸਹੁਰਾ ਪਰਿਵਾਰ ਨੇ ਉਸ ਨਾਲ ਮਾਰਕੁੱਟ ਕੀਤੀ ਹੈ ਅਤੇ ਉਸਨੇ ਇਸੇ ਜਗ੍ਹਾ ਦੇ ਮੂਹਰੇ ਖੜ੍ਹ ਕੇ ਹੀ ਜ਼ਹਿਰੀਲੀ ਵਸਤੂ ਪੀ ਲਈ, ਜਿਸ ਨੂੰ ਰੋਕਣ ਦੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ, ਪਰ ਉਹ ਨਹੀਂ ਰੁਕਿਆ। ਉਸ ਦੇ ਸਹੁਰਾ ਪਰਿਵਾਰ ਨੇ ਉਸ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਉਸ ਦੇ ਸਹੁਰਾ, ਪਤਨੀ, ਸਾਂਢੂ ਅਤੇ ਸਾਲੇਹਾਰ ਤੇ ਪਰਚਾ ਦਰਜ ਕੀਤਾ ਗਿਆ ਹੈ। ਫਿਲਹਾਲ ਕੋਈ ਵੀ ਗ੍ਰਿਫਤਾਰੀ ਨਹੀਂ ਹੋਈ ਹੈ।
ਬਲਵਿੰਦਰ ਸਿੰਘ ਨਾਂ ਦਾ, ਬਲਵਿੰਦਰ ਸਿੰਘ son Shingara Singh, ਵਾਸੀ ਪੁਆਧੜੇ ਪਿੰਡ ਦਾ ਰਹਿਣ ਵਾਲਾ ਸੀ, ਜਿਹੜਾ ਕਿ ਬੰਡਾਲੇ ਪਿੰਡ ਗਿਆ ਸੀ। ਉਹਦਾ ਆਪਣੀ ਵਾਈਫ ਹਰਜੀਤ ਕੌਰ ਤੇ ਉਹਦਾ ਇੱਕ ਸਾਂਢੂ ਹੈਗਾ ਜਸਪ੍ਰੀਤ ਸਿੰਘ ਜੱਸਾ ਤੇ ਉਹਦੀ ਇੱਕ ਸਾਲੇਹਾਰ ਪਰਮਜੀਤ ਕੌਰ ਅਲੀਸ ਜੋਤੀ ਤੇ ਉਹਦੀ ਜਿਹੜਾ ਸਹੁਰਾ ਸਾਹਿਬ ਹੈਗਾ ਉਹਦਾ ਨਾਮ ਹੈਗਾ ਲੈਂਬਰ ਸਿੰਘ। ਉਹਨਾਂ ਨਾਲ ਵੀ ਉਹਦਾ ਆਪਣਾ ਫੈਮਿਲੀ ਮੈਟਰ ਚੱਲਦਾ ਸੀ। ਵਿਆਹ ਤੋਂ ਬਾਅਦ ਉਹਨਾਂ ਦਾ ਆਪਣੀ ਕੋਈ ਘਰੇਲੂ ਪਰੇਸ਼ਾਨੀ, ਲੜਾਈ ਝਗੜਾ ਰਹਿੰਦਾ ਸੀ। ਉਸ ਕਰਕੇ ਕੁਝ ਪੈਸੇ ਬਲਵਿੰਦਰ ਸਿੰਘ ਨੇ ਆਪਣੇ ਸਹੁਰਿਆਂ ਨੂੰ ਜਿਹੜੇ ਆ, ਆਪਣੇ ਸਾਂਢੂ ਨੂੰ ਪੈਸੇ ਦਿੱਤੇ ਸੀ ਤੇ ਉਹ ਆਪਣੇ ਪੈਸੇ ਉਹਨਾਂ ਕੋਲ ਵਾਪਸ ਮੰਗਦਾ ਸੀ। ਪੈਸੇ ਨਾ ਦੇਣ ਕਰਕੇ ਉਹਨਾਂ ਦਾ ਇਸ ਸੰਬੰਧੀ ਕੱਲ੍ਹ ਕਿਤੇ ਝਗੜਾ ਹੋਇਆ ਬੰਡਾਲੇ ਪਿੰਡ। ਉਸ ਤੋਂ ਦੁਖੀ ਹੋ ਕੇ ਇਹਨੇ ਜਿਹੜੀ ਆ, ਦੁਖੀ ਹੋ ਕੇ ਉਹਨਾਂ ਨੇ ਜਿਹੜੀ ਕੋਈ ਨਸ਼ੀਲੀ ਜਿਹੜੀ ਆ, ਕੋਈ ਨਸ਼ੇ ਦੀ ਚੀਜ਼ ਖਾ ਕੇ ਉਹਨੇ ਆਪਣੀ ਜਿਹੜੀ ਆ ਆਤਮ ਹੱਤਿਆ ਜਿਹੜੀ ਉਹਨੇ ਕਰ ਲਈ।
ਕਿੰਨਾ ਟਾਈਮ ਹੋ ਗਿਆ ਜੀ ਵਿਆਹ ਨੂੰ ਜੀ ਇਹਨਾਂ ਦੇ?
ਵਿਆਹ ਨੂੰ ਕਰੀਬ 4 ਸਾਲ ਹੋ ਚੁੱਕੇ ਨੇ ਵਿਆਹ ਨੂੰ।
ਕਿੰਨੇ ਬੱਚੇ ਆ ਜੀ ਇਹਨਾਂ ਦੇ?
ਬੱਚਾ ਉਹਦਾ ਇੱਕ ਬੱਚਾ ਜੀ, ਉਹਦੀ ਬੇਟੀ ਹੈਗੀ 2.5 ਸਾਲ ਦੀ ਜੀ।
FIR ਕਿਹਦੇ ਬਿਆਨਾਂ 'ਤੇ ਹੋਈ ਹੈ ਜੀ?
FIR ਉਹਦੇ ਬ੍ਰਦਰ ਦੇ ਬਿਆਨ ਤੇ ਹੋਈ ਹੈ, ਬਲਿੰਦਰ ਸਿੰਘ ਬ੍ਰਦਰ ਮਨਿੰਦਰ ਸਿੰਘ ਹੈਗਾ, ਉਹਦੇ ਬਿਆਨ ਤੇ FIR ਦਰਜ ਕੀਤੀ ਗਈ ਹੈ।
ਅਤੇ FIR ਵਿੱਚ ਕਿਹਦਾ ਕਿਹਦਾ ਨਾਮ ਦਰਜ ਕੀਤਾ ਗਿਆ?
FIR 'ਚ ਨਾਂ ਹੈਗਾ ਜੀ ਉਹਦਾ, ਜਿਹੜੀ ਉਹਦੀ ਵਾਈਫ ਆ, ਉਹਦੇ ਸਹੁਰਾ ਸਾਹਿਬ ਆ ਤੇ ਉਹਦਾ ਜਿਹੜਾ ਸਾਂਢੂ ਤੇ ਉਹਦੀ ਜਿਹੜੀ ਆ ਸਾਲੀ ਆ।
ਅਤੇ ਅਰੈਸਟ ਇਹਦੇ ਵਿੱਚ ਕਿਹਦੀ ਕਿਹਦੀ ਪੈ ਚੁੱਕੀ ਹੈ ਜੀ?
ਹਾਲੇ ਕੋਈ ਅਰੈਸਟ ਨਹੀਂ ਕੀਤੀ, ਤਫਤੀਸ਼ ਜਾਰੀ, ਜਦੋਂ ਵੀ ਛੇਤੀ ਤੋਂ ਛੇਤੀ ਦੋਸ਼ੀਆਂ ਨੂੰ ਇਹਨਾਂ ਦਾ ਗ੍ਰਿਫਤਾਰ ਕੀਤਾ ਜਾਊਗਾ।
ਜੀ, ਮੇਰਾ ਨਾਂ ਕੁਲਵਿੰਦਰ ਕੌਰ ਆ। ਇਹ ਤਕੀਆ ਬੇਗਮ ਸਾਹਿਬ ਦੀ ਜਗ੍ਹਾ ਆ। ਅਸੀਂ ਇੱਥੇ ਤੀਆਂ ਸਾਡੇ ਲੱਗਦੀਆਂ ਆ, ਚਾਹ ਪਾਣੀ ਦਾ ਲੰਗਰ ਵੀ ਚੱਲਦਾ ਆ। ਜਿਹੜਾ ਬਿੱਲੂ ਬਲਵਿੰਦਰ ਸਿੰਘ ਸੀਗਾ, ਉਹਦਾ ਪਰਿਵਾਰ, ਉਹਦੇ ਘਰ ਵਾਲੀ, ਉਹਦੀ ਸਾਲੀ, ਸਾਢੂ, ਸਾਲੇਹਾਰ, ਤਾਈ, ਉਹ ਇੱਥੇ ਚਾਹ ਬਣਾਉਣ ਆਏ ਸੀਗੇ। ਉਹਨਾਂ ਦੇ ਮਗਰ ਆਇਆ। ਉਹਨਾਂ ਨੇ ਸਾਨੂੰ ਆ ਕੇ ਇਹ ਪੁੱਛਿਆ ਵੀ ਭੂਆ ਜੀ, ਮੈਨੂੰ ਇਹਨਾਂ ਨੇ ਕੁੱਟਿਆ ਬਹੁਤ ਆ ਕਿ ਮੈਂ ਆਪਣੀ ਦਵਾਈ ਖਾ ਕੇ ਮਰ ਜਾਣਾ ਆ। ਇਸੇ ਜਗ੍ਹਾ ਦੇ ਉੱਤੇ ਉਹਨਾਂ ਨੇ ਜਗ੍ਹਾ ਦੇ ਮੂਹਰੇ ਖੜ੍ਹ ਕੇ ਦਵਾਈ ਖਾਧੀ ਆ। ਅਸੀਂ ਛੁਡਾਉਣ ਗਏ ਪਰ ਉੱਥੋਂ ਸਾਡੇ ਤੋਂ ਛੁਡਾ ਨਹੀਂ ਹੋਇਆ। ਵੀ ਉਹਦੇ ਪਰਿਵਾਰ ਨੇ ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਇਹ ਬਚ ਜਾਵੇ, ਉਹਦੇ ਨਾਲ ਫੇਰ ਵੀ ਲੜਾਈ ਕਰਦੀ ਸੀ।
ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜੀ?
ਇਹ 11 ਕੁ ਵਜੇ ਦਾ ਟਾਈਮ ਸੀਗਾ।
ਕਿੰਨੀ ਕੁ ਉਮਰ ਸੀਗੀ ਜੀ ਉਹਦੀ?
ਉਹਦੀ 38 39 ਕੁ ਸਾਲ ਦੀ ਉਮਰ ਸੀਗੀ।
ਕੌਣ ਕੌਣ ਸੀਗਾ ਜੀ ਇੱਥੇ ਉਹਨਾਂ ਦੇ ਰਿਸ਼ਤੇਦਾਰ?
ਰਿਸ਼ਤੇਦਾਰ ਇੱਕ ਤਾਂ ਜੋਤੀ ਸੀਗੀ, ਜੋਤੀ ਦੇ ਘਰ ਵਾਲਾ ਸੀਗਾ, ਨਿਸ਼ਾ ਉਹਦੇ ਘਰ ਵਾਲੀ ਸੀ, ਜਿਹੜਾ ਮੁੰਡਾ ਬਲਵਿੰਦਰ ਸਿੰਘ ਸੀਗਾ ਉਹਦੀ ਤਾਈ ਸੀਗੀ, ਉਹਦੀ ਸਾਲੇਹਾਰ ਸੀਗੀ।
ਕਿੰਨੇ ਬੱਚੇ ਆ ਜੀ ਉਹਦੇ?
ਉਹਨਾਂ ਦੀ ਇੱਕ ਬੇਟੀ ਹੈ ਜੀ।
ਕਿੱਥੇ ਦਾ ਰਹਿਣ ਵਾਲਾ ਸੀਗਾ ਜੀ?
ਉਹ ਪੁਆਧੜਿਆਂ ਦਾ।
ਕੋਈ ਲੜਾਈ ਝਗੜਾ ਇਹਨਾਂ ਦਾ ਹੋਇਆ ਜੀ?
ਹਾਂਜੀ, ਸਾਨੂੰ ਉਹਨੇ ਇਹ ਦੱਸਿਆ ਬਲਵਿੰਦਰ ਬਿੱਲੂ ਨੇ ਵੀ ਮੈਨੂੰ ਇਹਨਾਂ ਨੇ ਕੁੱਟਿਆ ਆ।
ਟੀ ਸ਼ਰਟ ਵੀ ਉਹਨਾਂ ਨੇ
ਉਹਦੀ ਟੀ-ਸ਼ਰਟ ਵੀ ਪਾਟੀ ਹੋਈ ਸੀਗੀ।
ਤੇ 3 ਮਹੀਨੇ ਹੋ ਗਏ ਮੈਨੂੰ ਇਹਨਾਂ ਨੇ ਥਾਣਿਆਂ 'ਚ ਚੱਕਰੇ ਦਵਾਏ ਆ, ਪਰਚੇ ਕਰਾ ਕਰਾ ਕੇ ਮੇਰੇ ਤੇ।
ਅਤੇ ਉਹਨਾਂ ਦੀ ਵਾਈਫ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੀ ਸੀਗੀ?
ਇੱਥੇ ਆ ਜਾਂਦੀ ਸੀ, ਚਲ ਜਾਂਦੀ ਸੀ, ਜਦੋਂ ਲੜ ਲੁੜ ਕੇ ਫੇਰ ਆ ਜਾਂਦੀ ਸੀ, ਉਹ ਫੇਰ ਲੈ ਜਾਂਦਾ ਸੀ, ਆਉਂਦੀ ਜਾਂਦੀ ਰਹਿੰਦੀ ਸੀਗੀ।
ਪੁਲਿਸ ਨੂੰ ਸ਼ਿਕਾਇਤ ਮੌਕਾ ਦੇਖ ਕੇ ਗਈ ਹੈ ਜੀ?
ਹਾਂਜੀ, ਮੌਕਾ ਦੇ ਕੇ ਸਾਡੇ ਬਿਆਨ ਲੈ ਕੇ ਗਈ ਆ।
ਅਤੇ ਡੈੱਡ ਬੋਡੀ ਵਗੈਰਾ ਪੁਲਿਸ?
ਡੈਡ ਉਹ ਜਲੰਧਰ ਹੀ ਹੈ ਜੀ ਹਜੇ।